ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਬਠਿੰਡਾ ਇੱਕ ਵਾਰ ਫੇਰ ਉਹ ਸੀਟ ਬਣਨ ਜਾ ਰਿਹਾ ਹੈ ਜਿਸ ਦੇ ਚਰਚੇ ਪੂਰੇ ਪੰਜਾਬ ਦੇ ਵਿੱਚ ਹੋਣੇ ਨੇ, ਤੇ ਸੁਖਪਾਲ ਸਿੰਘ ਖਹਿਰਾ ਜੋ ਕਿ ਪੰਜਾਬੀ ਏਕਤਾ ਪਾਰਟੀ ਬਣਾ ਚੁੱਕੇ ਆ, ਪਹਿਲੀ ਵਾਰ ਪਾਰਟੀ ਬਣਾਉਣ ਤੋਂ ਬਾਅਦ ਅੱਜ ਬਠਿੰਡਾ ਪੁੱਜੇ ਆ। ਉਹਨਾਂ ਤੋਂ ਪੁੱਛਦੇ ਆ ਕਿ ਬਠਿੰਡਾ ਨੂੰ ਲੈ ਕੇ ਜਿਸ ਤਰ੍ਹਾਂ ਕਿਆਸ ਲੋਕ ਲਗਾ ਰਹੇ ਆ, ਕੀ ਉਹ ਸੱਚ ਨੇ ਤੇ ਕੀ ਦੇਖਦੇ ਆ ਬਠਿੰਡਾ ਦੇ ਵਿੱਚ ਉਹ ਸੰਭਾਵਨਾਵਾਂ। ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਸ਼ੁਕਰੀਆ, ਸਾਰਿਆਂ ਨੂੰ ਫਤਿਹ ਜੀ।
ਖਹਿਰਾ ਸਾਹਿਬ, ਬਠਿੰਡੇ ਆਏ ਹੋ ਤੁਸੀਂ ਪਾਰਟੀ ਬਣਾਉਣ ਤੋਂ ਬਾਅਦ ਪਹਿਲੀ ਵਾਰ, ਕਿਵੇਂ ਰਿਸਪੌਂਸ ਲੱਗ ਰਿਹਾ ਲੋਕਾਂ ਦਾ? ਕਿਉਂਕਿ ਪਹਿਲਾਂ ਜਦੋਂ ਤੁਸੀਂ ਆਉਂਦੇ ਸੀ ਇੱਕ ਬਾਗੀ ਨੇਤਾ ਦੇ ਤੌਰ ਤੇ ਆਉਂਦੇ ਸੀ, ਹੁਣ ਇੱਕ ਆਪਦੀ ਪਾਰਟੀ ਦੇ ਬਣਾ ਕੇ ਆਉਣਾ ਵੱਖਰੀ ਗੱਲ ਹੈ।
ਹਾਂਜੀ, ਬਹੁਤ ਇੱਜ਼ਤ ਕਰਦੇ ਨੇ ਲੋਕ। ਮੈਂ ਅੱਜ ਬਠਿੰਡੇ ਦੇ ਦਫਤਰ ਦਾ ਉਦਘਾਟਨ ਵੀ ਕੀਤਾ ਸੀ ਔਰ ਉਸ ਤੋਂ ਬਾਅਦ ਕਿਲ੍ਹਾ ਸਾਹਿਬ ਗੁਰਦੁਆਰਾ ਉੱਥੇ ਮੱਥਾ ਟੇਕਿਆ ਜਾ ਕੇ, ਗੁਰਪੁਰਬ ਤੇ ਗੁਰੂ ਸਾਹਿਬ ਜੀ ਦੀ ਲਾ ਲਾਸਾਨੀ ਕੁਰਬਾਨੀ ਤੇ ਜਾ ਕੇ ਉਹਨਾਂ ਦਾ ਨਤਮਸਤਕ ਹੋਏ ਆ, ਲੰਗਰ ਛਕਿਆ।
ਹੂੰ
ਸੋ ਬਹੁਤ ਸਾਰੇ ਲੋਕ ਰੈਂਡਮਲੀ ਜਿਹੜੇ ਲੋਕ ਮਿਲੇ, ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਸਾਰੇ ਬਹੁਤ ਇੱਜ਼ਤ ਕਰਦੇ ਨੇ। ਮੇਰਾ ਖਿਆਲ ਹੈ ਕਿ ਕੰਮ ਦੀ ਇੱਜ਼ਤ ਕਰਦੇ ਨੇ ਲੋਕ। ਅਗਰ ਤੁਸੀਂ ਸੱਚ ਦੇ ਰਾਹ ਤੇ ਚੱਲਦੇ ਹੋ ਤਾਂ ਲੋਕ ਇੱਜ਼ਤ ਕਰਦੇ ਨੇ। ਔਰ ਇਸ ਤੋਂ ਪਹਿਲਾਂ ਕੱਲ ਮੈਂ ਫਰੀਦਕੋਟ ਬੁਰਜ ਜਵਾਹਰ ਸਿੰਘ ਵਾਲਾ, ਜਿੱਥੇ ਬਹੁਤ ਲੋਕਾਂ ਨੂੰ ਬੇਰਹਿਮੀ ਦੇ ਨਾਲ ਥਰਡ ਡਿਗਰੀ ਟੌਰਚਰ ਕੀਤਾ ਗਿਆ ਸੀ, ਖਾਸ ਤੌਰ ਤੇ ਜ਼ੋਰਾ ਸਿੰਘ ਦੀ ਰਿਪੋਰਟ ਤੋਂ ਬਾਅਦ ਇਹਨਾਂ ਲੋਕਾਂ ਨੂੰ ਪੁਲਿਸ ਨੇ ਸ਼ਿਕਾਰ ਬਣਾ ਕੇ ਜਿਹੜਾ ਉਹਨਾਂ ਤੇ ਜ਼ੁਲਮ ਢਾਇਆ ਸੀਗਾ, ਮੈਂ ਉਹਨਾਂ ਦੇ ਆਪ ਕੱਲ ਸਟੇਟਮੈਂਟਸ ਪਰਸਨਲੀ ਆਪ ਆਪਣੇ ਹੱਥ ਨਾਲ ਰਿਕਾਰਡ ਕੀਤੀਆਂ ਔਰ ਮੈਂ ਬੀੜਾ ਚੁੱਕਿਆ ਕਿ ਉਹਨਾਂ ਇੱਕ ਦਰਜਨ ਤੋਂ ਵੱਧ ਔਰਤਾਂ ਤੇ ਜਿਹੜੇ ਆਦਮੀਆਂ ਨੂੰ ਕੁੱਟਿਆ ਗਿਆ ਸੀਗਾ, ਪਿੰਡ ਦੇ ਗ੍ਰੰਥੀ ਗੋਰਾ ਸਿੰਘ ਸਮੇਤ, ਅਸੀਂ ਉਹਨਾਂ ਦੀ ਲੜਾਈ, ਕਾਨੂੰਨ ਦੀ ਲੜਾਈ ਲੜ ਕੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਔਰ ਕੱਲ ਮਾਘੀ ਦਾ ਬੜਾ ਵਿਸ਼ੇਸ਼ ਦਿਨ ਹੈ, ਉੱਥੇ ਮੁਕਤਸਰ ਮੁਕਤਸਰ ਸਾਹਿਬ ਵਿਖੇ ਜਾ ਕੇ ਜਸਟ ਓਬੀਸੀਐਂਸ ਪੇ ਕਰੂੰਗਾ, ਰਿਸਪੈਕਟ ਪੇ ਕਰੂੰਗਾ, ਕੋਈ Politics ਨਹੀਂ। ਔਰ ਉਸ ਤੋਂ ਬਾਅਦ ਫਿਰ ਮੈਂ ਵਾਪਸ ਆਪਣੀ ਪਾਰਟੀ ਦੇ ਕੰਮ ਲਈ ਚੰਡੀਗੜ੍ਹ ਜਾਣਾ।
ਕੀ ਰਾਏ ਬਣੀ ਹੈ ਪਾਰਟੀ 'ਚ ਹੁਣ ਤੱਕ? ਰਾਏ ਬਣੀ? ਬਠਿੰਡਿਓਂ ਆ ਰਹੇ ਹੋ ਤੁਸੀਂ?
ਬਠਿੰਡਿਓਂ ਮੈਨੂੰ ਆਵਾਜ਼ ਲੋਕਾਂ ਦੀ ਸੁਣਾਈ ਦੇ ਰਹੀ ਆ, ਸਾਡੇ ਆਪਣੇ ਜਿਹੜੇ ਕਾਰਕੁਨ ਨੇ ਪਾਰਟੀ ਦੇ ਉਹ ਵੀ ਚਾਹੁੰਦੇ ਨੇ, ਪਰ ਹੁਣ ਮੈਂ ਇੱਕ ਪਾਰਟੀ ਦੇ ਡੈਮੋਕ੍ਰੈਟਿਕ ਸਿਸਟਮ ਦੇ ਫੰਕਸ਼ਨਿੰਗ ਅਧੀਨ ਆ।
ਹੂੰ ਹੂੰ
ਸੋ ਅਸੀਂ ਹੁਣ ਜੋ ਕੁਝ ਵੀ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਪ੍ਰਪੋਜ਼ਲ ਜਿਹੜੀ ਪਾਰਟੀ ਦੇ ਪਲੇਟਫਾਰਮ ਤੇ ਰੱਖਾਂਗੇ। ਹੁਣ ਸਾਡੇ ਨਾਲ ਕੁਝ ਅਲਾਈਅੰਸ ਅਲਾਈਅੰਸ ਪਾਰਟਨਰਸ ਵੀ ਜੁੜੇ ਹੋਏ ਨੇ। ਪੰਜਾਬ ਜਮਹੂਰੀ ਗੱਠਜੋੜ ਵਿੱਚ ਬੈਂਸ ਬ੍ਰਦਰਜ਼ ਨੇ, ਡਾਕਟਰ ਗਾਂਧੀ ਨੇ, ਟਕਸਾਲੀ ਵੀ ਸਹਿਮਤ ਨੇ ਇਸ ਗੱਲ ਦੇ ਉੱਤੇ, ਬਹੁਜਨ ਸਮਾਜ ਪਾਰਟੀ। ਸੋ ਇਹ ਬਠਿੰਡੇ ਦਾ ਫੈਸਲਾ ਲੈਣਾ ਜਾਂ ਕਿਸੇ ਵੀ ਸੀਟ ਦਾ ਫੈਸਲਾ ਲੈਣਾ, ਸੋਚ ਸਮਝ ਕੇ ਔਰ ਪਾਰਟੀਆਂ ਨਾਲ ਰਾਏ ਮਸ਼ਵਰਾ ਕਰਕੇ ਲਵਾਂਗੇ।
ਹੂੰ ਪਰ ਬਠਿੰਡੇ ਦੇ ਜਿੱਥੋਂ ਤੱਕ ਆਪਾਂ ਸਵਾਲ ਕਰਦੇ ਹਾਂ ਬਠਿੰਡਾ ਸੀਟ ਦਾ, ਹਰਸਿਮਰਤ ਕੌਰ ਬਾਦਲ ਇੱਥੋਂ ਐਮਪੀ ਨੇ, ਹਾਲਾਂਕਿ ਬਹੁਤ ਘੱਟ ਮਾਰਜਨ ਸੀ ਪਿਛਲੀ ਵਾਰ ਮਨਪ੍ਰੀਤ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ, ਜਦਕਿ ਜਦੋਂ ਪਹਿਲੀ ਵਾਰ ਜਿੱਤੇ ਸੀ ਤਾਂ ਕਾਫੀ ਵੱਡਾ ਮਾਰਜਨ ਸੀ। ਕੀ ਸਕੋਪ ਦੇਖਦੇ ਹੋ ਤੁਸੀਂ ਲੋਕਾਂ ਦੇ ਵਿੱਚ ਕਿ?
ਦੇਖੋ, ਮਜਮੂਈ ਤੌਰ ਤੇ ਮੈਨੂੰ ਇਹ ਨਜ਼ਰ ਆ ਰਿਹਾ ਪੰਜਾਬ ਦੇ ਜਿੱਥੇ ਵੀ ਮੈਂ ਲੋਕਾਂ ਦੇ ਜਾ ਕੇ ਨਬਜ਼ ਦੇਖੀ ਲੋਕਾਂ ਦੀ, ਇੱਕ ਤਾਂ ਲੋਕ ਬਾਦਲ ਪਰਿਵਾਰ ਨਾਲ ਬਹੁਤ ਨਾਰਾਜ਼ ਨੇ।
ਹੂੰ
ਜਿਸ ਢੰਗ ਦੇ ਨਾਲ ਪਿਛਲੇ ਦਸ ਸਾਲਾਂ 'ਚ ਜੋ ਉਹਨਾਂ ਨੇ ਲੁੱਟ ਤੇ ਖਸੁੱਟ ਦਾ ਰਾਜ ਦਿੱਤਾ, ਔਰ ਸਭ ਤੋਂ ਅਫਸੋਸਨਾਕ ਜਿਹੜੀ ਗੱਲ ਸੀਗੀ ਕਿ ਜਿਸ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ ਔਰ ਇੱਕ ਡੇਰੇ ਦੇ ਨਾਲ ਸਿਰਫ ਵੋਟਾਂ ਦੀ ਖਾਤਰ ਆਪਣੇ ਧਰਮ ਨੂੰ ਦਾਅ ਤੇ ਲਾ ਦਿੱਤਾ ਗਿਆ, ਜਾਂ ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਮਾਰੇ ਗਏ ਸੀ, ਉਹਨਾਂ ਦਾ ਦੋਸ਼ੀ ਪੁਲਿਸ ਵਾਲਿਆਂ ਦੀ ਹਿਫਾਜ਼ਤ ਹੋਈ ਉਹ ਅਕਾਲੀ ਦਲ ਦੀ ਸਰਕਾਰ ਹੁੰਦਿਆਂ। ਇਸ ਗੱਲ ਦਾ ਲੋਕਾਂ ਨੂੰ ਬਹੁਤ ਗਿਲਾ, ਔਰ ਇਸ ਤੋਂ ਇਲਾਵਾ ਵੀ ਬਹੁਤ ਗਿਲੇ ਨੇ ਲੋਕਾਂ ਨੂੰ ਕਿ ਅੱਜ ਜੇ ਤੁਸੀਂ ਦੇਖੋਗੇ ਕਿ ਆਤਮ ਹੱਤਿਆਵਾਂ ਨੇ ਪੰਜਾਬ ਦੇ ਵਿੱਚ, ਅਗਰ ਬੇਰੁਜ਼ਗਾਰੀ, ਅਗਰ ਨਸ਼ੇ ਨੇ ਪੰਜਾਬ ਦੇ ਵਿੱਚ, ਇਹ ਕਿਹਦੀ ਦੇਣ ਹੈ? ਜਿਨ੍ਹਾਂ ਲੋਕਾਂ ਨੇ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਤੇ ਰਾਜ ਕੀਤਾ, they are responsible. ਸੋ ਲੋਕ with the passage of time political awareness ਬਹੁਤ ਵਧੀਆ, ਖਾਸ ਤੌਰ ਤੇ ਪਿਛਲੇ ਕੁਝ ਸਾਲਾਂ 'ਚ ਸੋਸ਼ਲ ਮੀਡੀਆ ਨੇ ਬਹੁਤ ਲੋਕਾਂ 'ਚ ਜਾਗਰੂਕਤਾ ਲੈ ਕੇ ਆਏ ਆ। ਔਰ ਅੱਜ ਜੇ ਆਪਾਂ ਕਹੀਏ ਕਿ ਲੋਕਾਂ ਦੀ ਕਚਹਿਰੀ 'ਚੋਂ ਕੋਈ ਪੋਲੀਟੀਕਲ ਆਦਮੀ ਉਹਨਾਂ ਨੂੰ ਮੂਰਖ ਬਣਾ ਕੇ ਜਾਂ ਉਹਨਾਂ ਨੂੰ ਗੁੰਮਰਾਹ ਕਰਕੇ ਨਿਕਲ ਜਾਵੇਗਾ, ਇਹ ਪੋਸੀਬਲ ਨਹੀਂਗਾ। ਔਰ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਇਸ ਵਕਤ ਨਿਸ਼ਾਨੇ ਤੇ ਨੇ ਉਹ ਬਾਦਲ ਦਾ ਪਰਿਵਾਰ ਹੈ। ਤੁਸੀਂ ਆਪੇ ਦੇਖਿਆ ਕਿ ਜਾ ਕੇ ਬਿਨਾਂ ਬੁਲਾਏ ਉਹ ਜੁੱਤੀਆਂ ਝਾੜਨ ਪਹੁੰਚ ਗਏ, ਉਹਨਾਂ ਨੂੰ ਅਹਿਸਾਸ ਹੈ ਕਿ ਲੋਕ ਸਾਡੇ ਨਾਲ ਨਾਰਾਜ਼ ਆ। ਕਾਂਗਰਸ ਪਿਛਲੇ ਕੁਝ ਮਹੀਨਿਆਂ ਤੋਂ ਜਿਹੜਾ ਉਹਨਾਂ ਦਾ ਇੱਕੀ ਬਾਈ ਮਹੀਨਿਆਂ ਦਾ ਰਾਜ ਆ, ਉਹ ਵੀ ਐਕਸਟੈਂਡਡ ਬਾਦਲ ਦਾ ਰਾਜ ਨਜ਼ਰ ਆ ਰਿਹਾ। ਉਹੀ ਕਾਰਜਸ਼ੈਲੀ ਆ, ਉਹੀ ਕਰਪਸ਼ਨ ਆ, ਉਹੀ ਮਾਫੀਆ ਵਾ, ਉਹੀ ਹਰ ਤਰ੍ਹਾਂ ਦੀ ਲੁੱਟ ਖਸੁੱਟ ਆ। ਬਠਿੰਡੇ ਵੀ ਮੈਂ ਜਦੋਂ ਆਉਣਾ ਇੱਥੇ ਉਹੀ ਬਹੁਤ ਸ਼ਿਕਾਇਤਾਂ ਮਿਲਦੀਆਂ ਨੇ ਕਿ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਕਿ ਮਨਪ੍ਰੀਤ ਦਾ ਜਿਹੜਾ ਪਰਿਵਾਰ ਆ ਉਹ ਇੱਥੇ ਹਾਵੀ ਹੋਇਆ ਹੋਇਆ ਵਾ ਅਫਸਰਸ਼ਾਹੀ ਤੇ ਵੀ, ਤੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕਾਂ ਤੋਂ ਪੈਸੇ ਮੰਗੇ ਜਾਂਦੇ ਨੇ।
ਮਨਪ੍ਰੀਤ ਦੇ ਪਰਿਵਾਰ ਚੋਂ ਕੌਣ?
ਉਹੀ ਉਹਨਾਂ ਦੇ ਜਿਹੜੇ ਬ੍ਰਦਰ ਇਨ ਲਾਅ ਨੇ, ਸੇਮ ਕਲਚਰ ਹੋ ਗਿਆ ਨਾ। ਸੋ ਜਿੱਦਾਂ ਜਿੱਦਾਂ ਸੁਖਬੀਰ ਦਾ ਅੱਗੇ ਉਹਦੀ ਹਰਸਿਮਰਤ ਤੇ ਉਹਨਾਂ ਦਾ ਪੂਰਾ ਪਰਿਵਾਰ ਹਾਵੀ ਹੁੰਦਾ ਸੀ Politics ਤੇ, ਸੇਮ ਕਲਚਰ ਕਾਂਗਰਸ ਵਿੱਚ ਨਜ਼ਰ ਆ ਰਿਹਾ। ਔਰ ਕਾਂਗਰਸ ਨੇ ਵੀ ਬੇਅਦਬੀਆਂ ਦੇ ਖਿਲਾਫ ਕੋਈ ਕਦਮ ਨਹੀਂ ਚੁੱਕਿਆ। ਸੋ ਦੋਨਾਂ ਪਾਰਟੀਆਂ ਦੇ ਖਿਲਾਫ ਲੋਕਾਂ ਦਾ ਇਸ ਵਕਤ ਨਜ਼ਰ ਆ ਰਿਹਾ। ਸਿਰਫ ਰੌਲਾ ਇਹ ਸੀਗਾ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਕੋਲ ਕੋਈ ਆਪਸ਼ਨ ਨਹੀਂ ਨਜ਼ਰ ਆਉਂਦੀ ਸੀਗੀ। ਜਿਹੜੀ ਪਿਛਲੀ ਵਾਰੀ ਆਮ ਆਦਮੀ ਪਾਰਟੀ ਦੀ ਆਪਸ਼ਨ ਸੀ, ਉਹ ਅਨਫੋਰਚੂਨੇਟਲੀ ਦਿੱਲੀ ਦੀ ਲੀਡਰਸ਼ਿਪ ਨੇ ਆਪ ਹੀ ਖੁਦ ਡਿਸਟਰੋਏ ਕਰਤੀ ਸੀ। ਅਸੀਂ ਇਹ ਜਿਹੜੀ ਪਾਰਟੀ ਬਣਾਈ, this is going to be Punjab centric regional party. ਇੱਕ ਇੱਕ ਉਹ ਪਾਰਟੀ ਜਿਹੜੀ ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੇਗੀ, ਪੰਜਾਬ ਦੇ ਇਸ਼ੂਜ਼ ਨੂੰ ਡਿਫੈਂਡ ਕਰੇਗੀ। ਪੰਜਾਬ ਦੇ ਵਿੱਚ ਇਹ ਜਿਹੜਾ ਮੋਨੋਪੋਲਾਈਜ਼ ਕੀਤੇ ਪਰਿਵਾਰਾਂ ਨੇ, ਪੋਲੀਟੀਕਲ ਫੈਮਲੀਜ਼ ਨੇ, ਸਾਰੇ ਜਿਹੜੇ ਧੰਦੇ ਨੇ ਉਹ ਉਹਨਾਂ ਨੂੰ ਮੋਨੋਪੋਲਾਈਜ਼ ਕਰ ਲਿਆ, ਜਿੱਦਾਂ ਟਰਾਂਸਪੋਰਟ ਨੂੰ ਮੋਨੋਪੋਲਾਈਜ਼ ਕਰ ਲਿਆ, ਥੋੜੀ ਪੋਲੀਟੀਕਲ ਫੈਮਲੀਜ਼ ਕੋਲ ਸਾਰਾ ਟਰਾਂਸਪੋਰਟ ਦਾ ਟ੍ਰੇਡ ਹੈ।
ਤੁਸੀਂ, ਮੈਂ ਤੁਹਾਨੂੰ ਵਿੱਚ ਹੀ ਇਸ ਲਈ ਰੋਕ ਰਿਹਾ ਕਿਉਂਕਿ ਤੁਸੀਂ ਇੱਕ ਐਲਾਨ ਕੀਤੇ ਆ ਕਈ, ਜਦੋਂ ਤੁਸੀਂ ਆਪਣੀ ਪਾਰਟੀ ਬਣਾਈ ਹੈ ਜਿਹੜੀ, ਉਸ ਪਾਰਟੀ ਦੇ ਮੌਕੇ ਤੇ ਤੁਸੀਂ ਇਹ ਐਲਾਨ ਕਰਦੇ ਹੋ ਕਿ ਅਸੀਂ ਟਰਾਂਸਪੋਰਟ ਦਾ ਜਿਹੜਾ ਕੰਮ ਆ ਇਹ ਨੌਜਵਾਨਾਂ ਦੇ ਕੋਲੇ ਹੋਣਾ ਚਾਹੀਦਾ, ਇਹ ਤੇ ਇੱਕ ਅਧਿਕਾਰ ਨਹੀਂ ਹੋਣਾ ਚਾਹੀਦਾ। ਤੁਹਾਡੇ ਵਿਰੋਧੀ ਇਸੇ ਗੱਲ ਤੇ ਸਵਾਲ ਚੱਕ ਰਹੇ ਆ। ਇੱਕ ਤਾਂ ਤੁਹਾਡੇ ਇਸ ਗੱਲ ਤੇ ਸਵਾਲ ਚੱਕੇ ਜਾ ਰਿਹਾ ਕਿ ਕਿਵੇਂ ਪੋਸੀਬਲ ਆ, ਕੀ ਕਾਨੂੰਨੀ ਤੁਸੀਂ ਲੋਕਾਂ 'ਚ ਕਿਵੇਂ ਵੰਡ ਦੋਗੇ ਇਹ?
ਕਿਉਂ ਨਹੀਂ ਕਿਉਂ ਨਹੀਂ ਪੋਸੀਬਲ? ਤੁਹਾਨੂੰ ਯਾਦ ਹੋਊਗਾ ਕਿ ਇੱਕ ਵਾਰ ਮਿਸਿਸ ਗਾਂਧੀ ਨੇ ਜਿਹੜੇ ਪ੍ਰਾਈਵੇਟ ਬੈਂਕ ਸੀਗੇ ਸਾਰੇ, ਉਹ ਇੱਕ ਝਟਕੇ ਦੇ ਵਿੱਚ ਨੈਸ਼ਨਲਾਈਜ਼ ਕਰਤੇ ਬੈਂਕਸ। ਕੌਣ ਰੋਕਦਾ ਵਾ? ਗਵਰਨਮੈਂਟ ਕੋਲ ਬਹੁਤ ਪਾਵਰਸ ਨੇ। ਅਗਰ ਗਵਰਨਮੈਂਟ ਮਹਿਸੂਸ ਕਰਦੀ ਕਿ ਸਾਰਾ ਟਰਾਂਸਪੋਰਟ ਦਾ ਧੰਦਾ ਚੰਦ ਪਰਿਵਾਰਾਂ ਦੇ ਕੋਲ ਹੈ, ਤੁਸੀਂ ਨੈਸ਼ਨਲਾਈਜ਼ ਕਰ ਦਿਓ। ਅਸੈਂਬਲੀ 'ਚ ਬਿੱਲ ਲਿਆ ਕੇ ਸਾਰਾ ਨੈਸ਼ਨਲਾਈਜ਼ ਕਰਕੇ ਇੱਕ ਵਾਰ ਆਪਣੇ ਕੰਟਰੋਲ 'ਚ ਲੈ ਕੇ ਫਿਰ ਉਸ ਨੂੰ ਫੇਅਰ ਪਾਲਿਸੀ ਬਣਾ ਕੇ ਤੇ ਵੰਡੋ ਬੇਰੁਜ਼ਗਾਰ ਨੌਜਵਾਨਾਂ ਦੇ ਵਿੱਚ। ਇਕੱਲਾ ਸੁਖਬੀਰ ਸਿੰਘ ਬਾਦਲ ਸੱਤ ਸੌ ਬੱਸ ਚਲਾ ਰਿਹਾ ਵਾ। ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਪੰਜਾਹ ਹਜ਼ਾਰ ਪਰਿਵਾਰ ਸੁਖਬੀਰ ਦੇ ਇਸ ਵਪਾਰ ਤੋਂ ਫਾਇਦਾ ਲੈ ਸਕਦਾ। ਥੋੜੀ ਇੰਪਲੋਇਮੈਂਟ ਹੈ। ਜਿਹੜੇ ਲੋਕ ਬੇਰੁਜ਼ਗਾਰ ਨੇ, ਜਿਹੜੇ ਸਾਡੇ ਬੱਚੇ, ਇੱਕ ਦਿਨ ਮੈਨੂੰ ਲੇਕ ਦੇ ਉੱਤੇ ਮੈਂ ਐਕਸਰਸਾਈਜ਼ ਜਾਂ ਵਾਕ ਕਰਨ ਗਿਆ, ਉੱਥੇ ਮੈਨੂੰ ਅਸਿਸਟੈਂਟ ਪ੍ਰੋਫੈਸਰਸ ਮਿਲੇ, ਸੌਰੀ ਪ੍ਰੋਫੈਸਰਸ ਮਿਲੇ, ਜਿਹੜੇ ਲੈਕਚਰਾਰ ਨੇ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਤੇ ਪ੍ਰਾਈਵੇਟ ਸਕੂਲਾਂ ਵਿੱਚ ਨੌਕਰੀਆਂ ਕਰਨ ਤੇ ਮਜਬੂਰ ਹੋਏ ਨੇ, ਤੇ ਬਾਦਲ ਸਾਹਿਬ ਦੀ ਇੱਕ ਬੱਸ ਪੰਜਾਹ ਹਜ਼ਾਰ ਰੁਪਏ ਦਿਹਾੜੀ ਚ ਕਮਾਉਂਦੀ ਆ। ਵਾਈ ਦਿਸ ਡਿਸਪੈਰਿਟੀ? ਇੰਨਾ ਜ਼ਿਆਦਾ ਪਾੜਾ ਕਿਉਂ ਹੈਗਾ ਵਾ? ਠੀਕ ਹੈ, ਮੰਨ ਲਿਆ ਕਿ ਆਪਾਂ ਇੱਕ ਫ੍ਰੀ ਕੰਟਰੀ ਆ, ਪਰ ਇੰਨਾ ਜਿਹੜਾ ਗਰੋਇੰਗ ਗੈਪ ਹੈ between the rich and poor, ਉਹ ਬਹੁਤ ਜ਼ਿਆਦਾ ਵਾ। ਸੋ ਇਹ ਜਿਹੜਾ ਮੈਂ ਕਹਿ ਰਿਹਾ ਸੀਗਾ, ਮੋਨੋਪੋਲੀ ਕੰਟਰੋਲ ਪੋਲੀਟੀਕਲ ਫੈਮਲੀਜ਼ ਦੀ ਇਕੱਲੇ ਟਰਾਂਸਪੋਰਟ ਤੇ ਨਹੀਂ ਗਈ, ਮਾਈਨਿੰਗ ਤੇ ਵੀ ਆ, ਡਾਇਰੈਕਟਲੀ ਇਨਡਾਇਰੈਕਟਲੀ। ਇਹ ਕੰਟਰੋਲ ਲਿਕਰ ਟ੍ਰੇਡ ਦੇ ਉੱਤੇ, ਸ਼ਰਾਬ ਦੇ ਉੱਤੇ ਵੀ ਆ। ਇਹੀ ਕੰਟਰੋਲ ਕੇਬਲ ਨੈਟਵਰਕ ਦੇ ਉੱਤੇ ਵੀ ਆ। ਇਹੀ ਕੰਟਰੋਲ ਕੁਝ ਹੱਦ ਤੱਕ ਰੀਅਲ ਐਸਟੇਟ, ਫਿਰ ਗਾਂਹ ਤੋਂ ਗਾਂਹ ਸ਼ੂਗਰ ਮਿੱਲਾਂ, ਸ਼ਰਾਬ ਦੀਆਂ ਮਿੱਲਾਂ, ਸਾਰੀਆਂ ਤਾਂ ਸਿਆਸੀ ਲੋਕਾਂ ਦੇ ਹੱਥਾਂ ਦੇ ਵਿੱਚ ਆ। ਬਹੁਤ ਸਾਰੇ ਪੋਲੀਟੀਕਲ ਫੈਮਲੀਜ਼ ਦੇ ਪ੍ਰਾਈਵੇਟ ਹੈਲਥ ਕੇਅਰ ਤੇ ਐਜੂਕੇਸ਼ਨ ਦੇ ਵਿੱਚ ਬੜਾ ਕੰਟਰੋਲ ਆ। ਅਸੀਂ ਕਿਸੇ ਦੇ ਖਿਲਾਫ ਨਹੀਂ ਇਸ ਤਰ੍ਹਾਂ ਹੈਗੇ, but you cannot monopolise a business to such an extent ਕਿ ਨੱਬੇ ਪਰਸੈਂਟ ਦੁਨੀਆ ਭੁੱਖੀ ਮਰ ਜਾਵੇ ਤੇ ਇੱਕ ਦੋ ਪੈਸੇ, ਇੱਕ ਦੋ ਵੀ ਨਹੀਂ ਬਣਦੇ ਐਕਚੁਅਲੀ। ਇਹ zero point one percent of the population is corrupt in Punjab according to me. ਮੈਂ ਸਾਰਾ ਐਨਾਲਾਈਜ਼ ਕੀਤਾ ਕਿ ਪੌਣੇ ਤਿੰਨ ਕਰੋੜ ਆਬਾਦੀ ਹੈ, ਤਿੰਨ ਲੱਖ EMPLOYEE ਆ। ਸਾਰਾ EMPLOYEE ਮਾੜਾ ਥੋੜੋ ਆ, ਉਹ ਤਾਂ ਵਿਚਾਰੇ ਗਰੀਬ ਆਦਮੀ ਥੱਲੇ ਤਾਂ ਸਿਰਫ ਹੁਕਮ ਕੈਰੀ ਆਊਟ ਕਰਦੇ ਨੇ। ਚੰਡੀਗੜ੍ਹ 'ਚ ਬੈਠੇ ਚੰਦ EMPLOYEES, ਮਤਲਬ ਤਿੰਨ ਲੱਖ ਦਾ ਤਿੰਨ ਹਜ਼ਾਰ ਮੈਂ ਮੰਨ ਕੇ ਚੱਲਦਾ, ਜਿਹੜਾ ਉੱਚ ਅਧਿਕਾਰੀ ਆ, ਜਿਹੜਾ ਕਮਿਸ਼ਨ ਤੇ ਭ੍ਰਿਸ਼ਟਾਚਾਰੀ ਤੇ ਕਰਪਸ਼ਨ ਕਰਦੇ ਨੇ, that is only zero point one percent of the employees population. ਔਰ ਬਾਕੀ ਰਹਿ ਗਏ ਸਾਡੇ ਮੰਤਰੀ ਤੇ ਸੰਤਰੀ ਤੇ ਐਮਐਲਏ ਤੇ ਜਿਹੜੇ ਲੁੱਟ ਖਸੁੱਟ ਕਰਦੇ ਨੇ ਰੂਲਿੰਗ ਪਾਰਟੀਆਂ ਦੇ। ਇਹ ਇਹ ਕੁੱਲ ਪੋਪੂਲੇਸ਼ਨ ਦਾ ਜਿਵੇਂ ਕਹਿੰਦੇ ਆ ਨੜਿੰਨਵੇਂ ਪੁਆਇੰਟ ਨੌਂ ਆਬਾਦੀ ਇਮਾਨਦਾਰ ਹੈ ਪੰਜਾਬ ਦੇ ਲੋਕਾਂ ਦੇ, ਸਿਰਫ ਇੱਕ ਪੁਆਇੰਟ ਇੱਕ ਪਰਸੈਂਟ ਲੁੱਟੀ ਜਾਂਦਾ ਸਾਰੀ ਸਟੇਟ ਨੂੰ। ਇਹ ਕਿੱਥੇ ਤੱਕ ਅਲਾਉਡ ਹੈ? ਕਿੰਨੀ ਦੇਰ ਅਲਾਉ ਕਰਾਂਗੇ? ਔਰ ਇਹ ਪੁਆਇੰਟ ਇੱਕ ਪਰਸੈਂਟ ਨੇ ਪੰਜਾਬ ਦੇ ਸਿਰ ਤੇ ਢਾਈ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ ਵਾ। ਇਹ ਪੁਆਇੰਟ ਇੱਕ ਪਰਸੈਂਟ ਨੇ ਕਰਪਸ਼ਨ ਫੈਲਾਈ ਹੋਈ ਆ। ਇਹ ਪੁਆਇੰਟ ਇੱਕ ਪਰਸੈਂਟ ਹੀ ਨੜਿੰਨਵੇਂ ਪੁਆਇੰਟ ਨੌਂ ਨੂੰ ਘੁਮਾਈ ਫਿਰਦਾ ਇਕੱਲਿਆਂ ਨੂੰ। So this is what I want to change. ਜੇ ਤੁਸੀਂ ਕਹੋ ਕਿ ਇਹ ਕਿੱਦਾਂ ਕਰ ਦੇਣਗੇ, ਉਹਨਾਂ ਨੂੰ ਕਹੋ ਲਿਆਓ ਦਿਓ ਸੱਤਾ ਮੈਨੂੰ, ਤੁਹਾਨੂੰ ਮੈਂ ਕਰਕੇ ਦੱਸਦਾ ਵਾਂ। ਜਿਹੜੇ ਮੇਰੇ ਤੇ ਸਵਾਲ ਪੁੱਛਦੇ ਨੇ, ਉਹਨਾਂ ਕੋਲ ਲਿਆਓ ਦਿਓ ਮੈਨੂੰ ਗਵਰਨਮੈਂਟ, ਤੁਹਾਡੇ ਤੋਂ ਤੁਹਾਡੇ ਤੋਂ ਹੋਇਆ ਨਹੀਂਗਾ, ਨਾ ਅਕਾਲੀਆਂ ਤੋਂ ਹੋਇਆ, ਨਾ ਕਾਂਗਰਸ ਤੋਂ ਹੋਇਆ, ਲਿਆਓ ਦਿਓ, ਸੁੱਟੋ ਇੱਧਰ ਪਾਵਰ, ਤੁਹਾਨੂੰ ਸਾਰੇ ਜਿਹੜੇ ਵਪਾਰ ਨੇ ਡੀਮੋਨੋਪੋਲਾਈਜ਼ ਕਰਕੇ ਦਿਖਾਵਾਂਗੇ। Government is very powerful, government can do anything. ਹਾਂ, ਇਹ ਗੱਲ ਗਲਤ ਹੈ ਕਿ ਜੇ ਅਸੀਂ ਗਵਰਨਮੈਂਟ ਵਪਾਰੀਆਂ ਦਾ ਗਲਾ ਘੁੱਟਣ ਤੇ ਆ ਜਾਏ, ਉਹ ਨਹੀਂ ਮੈਂ ਕਰਨਾ। ਅਸੀਂ ਨਹੀਂ ਕਹਿ ਰਹੇ ਕਿ ਅਸੀਂ ਕਰਾਂਗੇ। ਅਸੀਂ ਸਿਰਫ ਇਹ ਕਹਿੰਦੇ ਕਿ ਜਿੱਦਾਂ ਟਰਾਂਸਪੋਰਟ ਹੈ, ਇੱਕ ਵਾਰ ਟਰਾਂਸਪੋਰਟ ਦਾ ਇਹਨਾਂ ਤੋਂ ਇਹਨਾਂ ਤੋਂ ਇਸ ਕਬਜ਼ੇ ਨੂੰ ਛੁਡਾ ਕੇ ਤੇ ਫਿਰ ਫੇਅਰ ਟਰਾਂਸਪੋਰਟ ਦੀ ਨੀਤੀ ਬਣਾ ਕੇ let it go to private hands, let it go fairly to private hands. ਹੁਣ ਮਾਈਨਿੰਗ ਦੀ ਨੀਤੀ ਤੇ ਨਵਜੋਤ ਸਿੱਧੂ ਨੇ ਕੋਈ ਗੱਲ ਕੀਤੀ ਸੀਗੀ, ਕਿਸੇ ਨੇ ਮੰਨੀ ਉਹਦੀ?
ਉਹਨਾਂ ਨੇ ਆਪਦੀ ਨੀਤੀ ਲਿਆਂਦੀ ਸੀ।
ਉਲਟਾ ਮਾਈਨਿੰਗ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਹੋਰ ਮੋਨੋਪੋਲਾਈਜ਼ ਕਰਨ ਦੇ ਨਾਲ ਵੱਡੀਆਂ ਮਾਈਨਾਂ ਹੋਰ ਕਲੱਬ ਕਰਤੀਆਂ। ਉਹਨਾਂ ਨੇ ਕਿਹਾ ਪਹਿਲਾਂ ਇੱਕ ਮਾਈਨ ਦੀ ਆਕਸ਼ਨ ਹੁੰਦੀ ਸੀਗੀ, ਉਹੀ ਬੜੀ ਲੈਣੀ ਔਖੀ ਸੀ, ਮਤਲਬ ਪੰਦਰਾਂ ਵੀਹ ਕਰੋੜ ਰੁਪਈਆ ਚਾਹੀਦਾ ਸੀਗਾ, ਪੰਜਾਹ ਪਰਸੈਂਟ ਪੈਸਾ ਅਪ ਫਰੰਟ ਜਮ੍ਹਾਂ ਕਰਾਉਣਾ ਪੈਂਦਾ ਮਾਈਨਿੰਗ ਆਕਸ਼ਨ ਦੇ ਵਿੱਚ। ਉਹਨਾਂ ਨੇ ਕਿਹਾ ਹੁਣ ਇੱਕ ਨਹੀਂ, ਹੁਣ ਪੰਜ ਮਾਈਨਾਂ ਦਾ ਇਕੱਠੀ ਆਕਸ਼ਨ ਕਰਾਂਗੇ। ਇਹਦਾ ਮਤਲਬ ਹੈ ਕਿ ਇਕੱਲਾ ਕੋਈ ਰਾਣੇ ਗੁਰਜੀਤ ਵਰਗਾ ਕੋਈ ਜਾਂ ਕੋਈ ਵਪਾਰੀ, ਕੋਈ ਟਾਟੇ ਬਿਰਲੇ ਹੀ ਆਣ ਕੇ ਇੱਥੇ ਮਾਈਨਾਂ ਲੈ ਸਕਦੇ, ਤੇ ਤੇ ਬੱਚੇ ਕਿਉਂ ਨਹੀਂ ਲੈ ਸਕਦੇ? ਅਗਰ ਇਹੀ ਮਾਈਨਿੰਗ ਨੂੰ ਅਸੀਂ ਗਵਰਨਮੈਂਟ ਦੇ ਅਧੀਨ ਕਾਰਪੋਰੇਸ਼ਨ ਬਣਾ ਕੇ ਮਾਈਨਿੰਗ ਨੂੰ ਸਰਕਾਰੀ ਕੰਟਰੋਲ 'ਚ ਲੈ ਆਈਏ, ਮੇਰਾ ਖਿਆਲ ਹੈ ਹਜ਼ਾਰਾਂ 'ਚ ਸ਼ਾਇਦ ਸ਼ਾਇਦ ਕੁਝ ਇੱਕ ਅੱਧੇ ਲੱਖ ਵਿੱਚ ਨੌਕਰੀ ਨੌਜਵਾਨ ਨੂੰ ਮਿਲ ਸਕਦੀ। ਕਿਉਂ ਨਹੀਂ ਦਿੰਦੇ ਇਹ?
ਇਹਦੇ ਨਾਲ ਤੁਸੀਂ ਜੀ ਇੱਕ ਕਿਉਂਕਿ ਆਪਾਂ ਆਖਰੀ ਇੱਕ ਦੋ ਸਵਾਲ ਹੀ ਹੈ ਮੇਰੇ, ਕਿ ਆਖਰੀ ਸਵਾਲਾਂ 'ਚ ਇੱਕ ਇਹ ਵੀ ਹੈ ਕਿ ਅਫੀਮ ਦੀ ਖੇਤੀ ਨੂੰ ਲੈ ਕੇ ਡਾਕਟਰ ਗਾਂਧੀ ਦੇ ਨਾਲ ਤੁਸੀਂ ਸਹਿਮਤੀ ਪ੍ਰਗਟਾਈ ਹੈ ਕਿ ਅਸੀਂ ਇੱਥੇ ਲਿਮਟਿਡ ਗਵਰਨਮੈਂਟ ਦੇ ਕੰਟਰੋਲ ਦੇ ਵਿੱਚ ਇਹ ਖੇਤੀ ਨੂੰ ਸਾਨੂੰ ਥੋੜਾ ਜਿਹਾ ਪਰਮਿਸ਼ਨ ਦੇਣੀ ਚਾਹੀਦੀ ਹੈ।
ਕਿਉਂਕਿ ਇਹਨਾਂ ਨੇ ਪੈਸੇ ਕਮਾਉਣੇ ਉੱਥੋਂ।
ਖਹਿਰਾ ਸਾਹਿਬ, ਇਹ ਤੇ ਵੀ ਸਵਾਲ, ਇਹ ਤੇ ਇਕੱਲੀ ਪੋਲੀਟੀਕਲ ਪਾਰਟੀਆਂ ਨਹੀਂ, ਜਿਹੜੇ ਹੋਰ ਚਿੰਤਕ ਆ ਪੰਜਾਬ ਦੇ, ਜਿਹੜਾ ਫਾਇਦਾ ਪੰਜਾਬ ਦਾ ਭਲਾ ਸੋਚਣ ਵਾਲੇ ਆ, ਉਹ ਵੀ ਬੰਦੇ ਕਹਿੰਦੇ ਆ ਕਿ ਸਾਨੂੰ ਇਹੋ ਜਿਹੀਆਂ ਗੱਲਾਂ ਤੋਂ ਬਚਣਾ ਚਾਹੀਦਾ, ਇੱਕ ਬਰੂਦ ਦੇ ਢੇਰ ਤੇ ਬੈਠਣ ਵਾਲੀ ਗੱਲ ਹੋ ਜੂਗੀ।
ਦੇਖੋ, ਗੱਲ ਇਹ ਆ, ਇਹ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਚੱਲਦੇ ਨੇ, ਡਿਸਟਿਲਰੀਆਂ ਚੱਲਦੇ ਨੇ, ਇਹ ਵੀ ਨਸ਼ੇ ਨੇ।
ਬਿਲਕੁਲ। ਬਿਲਕੁਲ। ਹੂੰ
ਔਰ ਪੰਜਾਬ ਦੇ ਵਿੱਚ ਮੈਂ ਬਹੁਤ ਸਾਰੇ ਸੰਗਰੂਰ ਦੇ ਪਿੰਡਾਂ 'ਚ ਮੈਨੂੰ ਜਦੋਂ ਐਮਐਲਏ ਸੀ ਦੋ ਹਜ਼ਾਰ ਸੱਤ ਬਾਰਾਂ ਦੇ ਵਿੱਚ ਮਤੇ ਪਾਸ ਕਰ ਕਰਕੇ ਪੰਚਾਇਤਾਂ ਕਹਿੰਦੀਆਂ ਸੀ ਕਿ ਸਾਡੇ ਪਿੰਡ ਠੇਕਾ ਤੇ ਬ੍ਰਾਂਚ ਨਾ ਖੋਲੋ। ਸਰਕਾਰ ਧੱਕੇ ਨਾਲ ਖੋਲਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਸਰਕਾਰ ਦੀ ਆਮਦਨ ਵੱਧ ਜਾਵੇ।
ਹੂੰ
ਅਗਰ ਉਹ ਨਸ਼ੇ ਇਸ ਤਰ੍ਹਾਂ ਨਾਲ ਧੱਕੇ ਦੇ ਨਾਲ ਲੋਕਾਂ ਦੇ ਵਿੱਚ ਡਿਸਟ੍ਰੀਬਿਊਟ ਕਰਕੇ ਲੋਕਾਂ ਨੂੰ ਆਦੀ ਬਣਾ ਦਿੱਤਾ ਵਾ, ਤੇ ਜਿਹੜੇ ਡਾਕਟਰ ਗਾਂਧੀ ਕੀ ਕਹਿ ਰਹੇ ਨੇ, ਖਸਖਸ ਦੀ ਖੇਤੀ, ਆਰਗੈਨਿਕ ਤਰ੍ਹਾਂ ਦੇ ਨਸ਼ੇ ਜਿਹੜੇ ਸੀਗੇ ਜਾਂ ਆਰਗੈਨਿਕ ਜਿਹੜੇ ਸੋ ਕਾਲਡ ਹੈਗੇ ਆ, ਉਹ ਕੰਪੈਰੀਟਿਵਲੀ ਹਾਰਮਲੈਸ ਰਹੇ ਨੇ ਔਰ ਪੁਰਾਣੇ ਸਾਡੇ ਕਲਚਰ ਦਾ ਹਿੱਸਾ ਰਹੇ ਨੇ।
ਹੂੰ
ਮੈਂ ਡਾਕਟਰ ਸਾਹਿਬ ਤੋਂ ਹੀ ਸਮਝਿਆ ਇੱਕ ਦਿਨ ਚੰਗੀ ਤਰ੍ਹਾਂ ਬੈਠ ਕੇ, ਔਰ ਮੈਨੂੰ ਲੱਗਿਆ ਕਿ ਹਾਂ, ਇਹ ਕੁਝ ਹੱਦ ਤੱਕ, ਇਹ ਨਹੀਂ ਕਹਿੰਦੇ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਖੇਤੀ ਬਦਲ ਕੇ ਤੇ ਸਾਰਿਆਂ ਨੂੰ ਨਸ਼ੇੜੀ ਬਣਾ ਦੋ, ਨਥਿੰਗ ਲਾਈਕ that.
ਹੂੰ
ਉਹਦਾ ਵੀ ਕੋਈ ਸਿਸਟਮ ਹੋਊਗਾ ਰੈਗੂਲੇਟ ਕਰਨ ਦਾ, ਉਹਦੇ 'ਚ ਵੀ ਕੁਝ ਜਿਹੜੇ ਲੋਕ ਨੇ ਉਹਨਾਂ ਨੂੰ ਕੋਈ ਉਹਨਾਂ ਦੇ ਲਾਇਸੈਂਸ ਜਾਂ ਉਹਨਾਂ ਦੇ ਕਾਰਡ ਬਣਾ ਕੇ, ਜ਼ਿਆਦਾ ਫੋਕਸ ਖੇਤੀ ਤੇ ਵੀ ਹੈ, ਨਾਲ ਖੇਤੀ ਦਾ ਡਾਈਵਰਸਿਫਿਕੇਸ਼ਨ, ਕਣਕ ਝੋਨੇ ਤੋਂ ਲੋਕੀ ਇਸ ਵਕਤ ਉਹਦੇ 'ਚ ਬਰਬਾਦ ਵੀ ਹੋਈ ਜਾਂਦੇ ਨੇ।
ਹੂੰ
ਸੋ ਹਲੇ ਵੀ ਮੈਨੂੰ ਮੈਂ ਕੋਈ ਪ੍ਰੋਮਿਸ ਨਹੀਂ ਕੀਤਾ ਕਿ ਅਸੀਂ ਐਲਾਨ ਕਰ ਦਿੱਤਾ ਕਿ ਅਸੀਂ ਉਸ ਨੂੰ ਕਰ ਦਾਂਗੇ, ਬਟ ਇਹ ਇੱਕ ਡਿਸਕਸ਼ਨ ਦਾ ਪੁਆਇੰਟ ਜ਼ਰੂਰ ਬਣ ਗਿਆ ਵਾ ਕਿ ਡਾਕਟਰ ਸਾਹਿਬ ਨੇ ਜਿਹੜਾ ਪ੍ਰਪੋਜ਼ਲ ਰੱਖੀ ਆ, ਇਸ ਨੂੰ ਅਸੀਂ ਆਪਣੀ ਪਾਰਟੀ ਜਾਂ ਆਪਣੇ ਫਰੰਟ ਦੇ ਵਿੱਚ ਰੱਖਾਂਗੇ ਤੇ ਫਿਰ ਸਭ ਨੂੰ ਜੇ ਲੱਗਿਆ ਕੰਸੈਂਸਸ ਬਣ ਗਿਆ ਕਿ ਹਾਂ, ਇਹ ਕਰਨ ਯੋਗ ਹੈ। ਅੱਗੇ ਰਾਜਸਥਾਨ ਵਗੈਰਾ ਦੇ ਵਿੱਚ ਇਹ ਸਾਰੇ ਤੁਹਾਡੇ ਭੁੱਕੀ ਵਗੈਰਾ ਦੇ ਠੇਕੇ ਸੀਗੇ ਹੀ, ਸੋ ਥਿੰਕੇਬਲ ਆ, ਥਿੰਕੇਬਲ।
Thank you. ਮੇਰਾ ਆਖਰੀ ਸਵਾਲ ਆ ਕਿ ਹਰਸਿਮਰਤ ਕੌਰ ਬਾਦਲ ਤੁਹਾਨੂੰ ਕਹਿੰਦੇ ਆ ਕਿ ਕਾਂਗਰਸ ਨੂੰ ਇੱਥੋਂ ਜਿਤਾਉਣ ਆਇਆ, ਕਾਂਗਰਸ ਵਾਲੇ ਕਹਿੰਦੇ ਆ ਕਿ ਸੁਖਪਾਲ ਖਹਿਰਾ ਅਕਾਲੀ ਦਲ ਨੂੰ ਜਿਤਾਉਣ ਆਇਆ, ਆਮ ਆਦਮੀ ਪਾਰਟੀ ਦੇ ਵੀ ਕਈ ਆਗੂ ਕਦੇ ਕੋਈ ਕਿਸੇ ਪਾਰਟੀ ਨਾਲ ਕਹਿ ਦਿੰਦਾ ਕਿ
ਪਹਿਲਾਂ ਮੈਨੂੰ ਦੱਸੋ ਕਿ ਤੁਹਾਨੂੰ ਲੱਗਦਾ ਵਾ ਕਿ ਮੈਂ ਆਪਣੀ Politics ਕੰਪਰੋਮਾਈਜ਼ ਦੇ ਤਰੀਕੇ ਨਾਲ ਕਰਦਾ? ਇਹ ਕਰਦੇ ਨੇ ਕੈਪਟਨ ਸਾਹਿਬ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਸੁਖਬੀਰ ਸਿੰਘ, ਇਹ ਕੰਪਰੋਮਾਈਜ਼ Politics ਕਰਦੇ ਨੇ। ਲੋਕਾਂ ਨੂੰ ਪਤਾ ਵਾ ਕਿ ਇਹਨਾਂ ਨੇ ਇੱਕ ਦੂਜੇ ਦੇ ਮੁਕੱਦਮੇ ਵੀ ਢਹਿ ਢੇਰੀ ਕੀਤੇ ਨੇ। ਇਹਨਾਂ ਨੂੰ ਪਤਾ ਵਾ ਕਿ ਇਹ ਪਟਿਆਲਾ ਤੇ ਲੋਕ ਸਭਾ ਜਿਹੜੀਆਂ ਬਠਿੰਡੇ ਦੀਆਂ ਸੀਟਾਂ, ਇਹਦੇ ਤੇ ਵੀ ਲੈ ਦੇ ਕਰਦੇ ਰਹੇ ਨੇ। ਪਤਾ ਸਾਰਾ ਲੋਕਾਂ ਨੂੰ। ਮੇਰੇ ਬਾਰੇ ਸਭ ਨੂੰ ਲੋਕਾਂ ਨੂੰ ਪਤਾ ਵਾ। ਜੇ ਮੈਂ ਕੰਪਰੋਮਾਈਜ਼ ਦੀ Politics ਕਰਦਾ ਤੇ ਫਿਰ ਮੇਰੇ ਤੇ ਛੇ ਮੁਕੱਦਮੇ ਅਕਾਲੀ ਕਿਉਂ ਕਰਦੇ? ਜੇ ਮੈਂ ਅਕਾਲੀਆਂ ਦਾ ਏਜੰਟ ਸੀ, ਫਿਰ ਮੇਰੇ ਤੇ ਛੇ ਮੁਕੱਦਮੇ ਅਕਾਲੀ ਦਲ ਨੇ ਕੀਤੇ, ਤੇ ਜੇ ਮੈਂ ਕਾਂਗਰਸ ਦੇ ਏਜੰਟ ਸੀ ਤੇ ਫਿਰ ਮੇਰੇ ਤੇ ਆ ਨਸ਼ੇ ਦਾ ਜਿਹੜਾ ਡਰੱਗਸ ਦਾ ਝੂਠਾ ਮੁਕੱਦਮਾ ਬਣਾਇਆ ਕੈਪਟਨ ਸਾਹਿਬ ਨੇ, ਜਾਂ ਮੈਂ ਸੁਪਰੀਮ ਕੋਰਟ ਤੱਕ ਜੱਜ ਚਲੇ ਗਿਆ ਵਾਂ, ਫਿਰ ਮੇਰੇ ਤੇ ਕਾਂਗਰਸ ਨੇ ਕਿਉਂ ਇਹ ਕਰਨਾ ਸੀਗਾ? ਫਿਰ ਤਾਂ ਮੈਂ ਉਹਨਾਂ ਦਾ ਏਜੰਟ ਸੀਗਾ। ਤੇ ਜੇ ਮੈਂ ਏਜੰਟ ਸੀਗਾ ਤੇ ਫਿਰ ਮੈਂ ਰਾਣੇ ਗੁਰਜੀਤ ਦੇ ਦਾ ਅਸਤੀਫਾ ਕਿਉਂ ਦਵਾਇਆ ਵਾ? ਇਹ ਸਾਰੀਆਂ ਗੱਲਾਂ ਇਸ ਲਈ ਘਬਰਾਉਂਦੇ ਨੇ ਕਿਉਂਕਿ ਦੋਨੋਂ ਪਾਰਟੀਆਂ ਦੇ ਲੀਡਰ ਇਹ ਸਮਝਦੇ ਨੇ ਕਿ ਇਹ ਆਦਮੀ ਨੂੰ ਅਸੀਂ ਡਰਾ ਧਮਕਾ ਕੇ ਤਾਂ ਚੁੱਪ ਕਰਾ ਨਹੀਂ ਸਕੇ, ਇਹਨੂੰ ਕਿਸੇ ਤਰੀਕੇ ਨਾਲ ਬਦਨਾਮ ਕਰਨਾ ਸ਼ੁਰੂ ਕਰ ਦਿਓ ਹੁਣ ਇਹ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਸ ਇੱਕ ਸੁਰ 'ਚ ਬੋਲਦੇ ਨੇ। ਕਦੀ ਕਿਸੇ ਇਸ਼ੂ ਦੇ ਉੱਤੇ ਬੀਜੇਪੀ ਤੇ ਕਾਂਗਰਸ ਤੇ ਅਕਾਲੀ ਦਲ ਇੱਕ ਸੁਰ ਵਿੱਚ ਬੋਲਦੇ ਤੁਸੀਂ ਕਦੀ ਸੁਣੇ ਨੇ? ਖਹਿਰੇ ਦੇ ਖਿਲਾਫ ਜ਼ਰੂਰ ਬੋਲਣਗੇ। ਔਰ ਫਿਰ ਮੈਨੂੰ ਗੱਲ ਯਾਦ ਆ ਗਈ, ਮੈਂ ਇੱਕ ਵਾਰ ਆਪਣੇ ਪਿਤਾ ਜੀ ਨਾਲ ਚੌਧਰੀ ਦੇਵੀ ਲਾਲ ਨੂੰ ਮਿਲਣ ਗਏ ਅਸੀਂ, ਉਦੋਂ ਡਿਪਟੀ ਪ੍ਰਾਈਮ ਮਿਨਿਸਟਰ ਸੀ India ਦੇ, ਤੇ ਮੈਂ ਅਸੀਂ ਉਹਨਾਂ ਦੀ ਗੱਲ ਇੱਕ ਸੁਣੀ। ਉਹ ਕਹਿੰਦੇ ਕਿ ਸਰਦਾਰ ਸਾਹਿਬ, जिस आदमी के दुश्मन नहीं है, इसका इसका मतलब वो आदमी फोका फायर है, उसमें कुछ तंत नहीं है, उसमें कोई जान नहीं है। तो ਮੈਨੂੰ ਚੰਗਾ ਲੱਗਿਆ ਕਿ ਜਦੋਂ ਹੁਣ ਮੇਰੇ ਇੰਨੇ ਸਾਰੇ ਵੱਡੇ ਵੱਡੇ ਦੁਸ਼ਮਣ ਨੇ, ਇਹਦਾ ਮਤਲਬ ਇਹਦਾ ਮਤਲਬ ਸਾਡੇ ਵਰਗੇ ਨਿਮਾਣੇ ਜਿਹੇ ਬੰਦੇ ਤੋਂ ਡਰੀ ਜਾਂਦੇ ਨੇ।
ਫਿਰ ਤਾਂ ਤੁਹਾਨੂੰ ਬੰਬ ਮੰਨਿਆ ਜਾ ਸਕਦਾ, ਕਿਉਂਕਿ ਦੁਸ਼ਮਣ ਤਕਰੀਬਨ ਤਕਰੀਬਨ ਰਾਜਨੀਤੀ ਦੇ ਵਿੱਚ ਜਿੰਨੇ ਤੁਹਾਡੇ ਆ ਓਨੇ ਬਹੁਤ ਘੱਟ ਪੋਲੀਟੀਕਲ ਲੀਡਰਾਂ ਦੇ ਆ।
ਸੋ ਮੈਂ ਤਾਂ ਇਹੋ ਕਿਹਾ ਨਾ, ਸਗੋਂ ਮੈਂ ਤਾਂ ਖੁਸ਼ ਹਾਂ ਕਿ ਮੈਨੂੰ ਹੁਣ ਅਹਿਸਾਸ ਹੁੰਦਾ ਕਿ ਯਾਰ ਆਪਣੇ ਤਾਂ ਹੈ ਤਾਂ ਉਸ ਪਰਮਾਤਮਾ ਤੋਂ ਡਰ ਕੇ, ਮੈਂ ਤਾਂ ਆਦਮੀ ਤਾਂ ਇੱਕ ਚੀਜ਼ ਕੀ ਆ ਕੋਈ, ਪਰ ਇਹਦਾ ਮਤਲਬ ਸਾਡੇ 'ਚ ਜਾਨ ਹੈ ਜਿਹੜਾ ਇੰਨੇ ਡਰਦੇ ਨੇ।
ਹੂੰ ਸੋ ਜਾਂਦੇ ਜਾਂਦੇ ਹਾਂ ਜਾਂ ਨਾ, ਟਕਸਾਲੀਆਂ ਨਾਲ ਹੋ ਰਿਹਾ ਸਮਝੌਤਾ?
ਬਿਲਕੁਲ, ਉਹਨਾਂ ਨਾਲ ਮਿਲੇ ਆ ਔਰ ਮੈਨੂੰ ਅੱਛਾ ਲੱਗਿਆ। ਉਹਨਾਂ ਨੇ ਬ੍ਰਹਮਪੁਰਾ ਸਾਹਿਬ ਨੇ ਕਿਹਾ ਕਿ ਅਸੀਂ ਸਾਰੇ ਹਮ ਖਿਆਲ ਆ ਕਿਉਂਕਿ ਅਸੀਂ ਕਾਂਗਰਸ ਤੇ ਅਕਾਲੀ ਦਲ ਦੋਨਾਂ ਦੇ ਉਲਟ ਆ। So there is every possibility,
Every possibility. So ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ।
thank you, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਇਹ ਸਨ ਸੁਖਪਾਲ ਖਹਿਰਾ, ਜਿਨ੍ਹਾਂ ਦੇ ਬਾਰੇ ਲੋਕ ਕਿਆਸ ਲਾ ਰਹੇ ਆ ਤੇ ਜਿਸ ਤਰ੍ਹਾਂ ਸੁਖਪਾਲ ਖਹਿਰਾ ਨੇ ਕਿਹਾ ਕਿ ਉਹਨਾਂ ਦੇ ਵਰਕਰ ਵੀ ਕਹਿ ਰਹੇ ਆ ਕਿ ਸੁਖਪਾਲ ਖਹਿਰਾ ਨੂੰ ਬਠਿੰਡਾ ਤੋਂ ਆਉਣਾ ਚਾਹੀਦਾ, ਤੇ ਜੇਕਰ ਬਠਿੰਡਾ ਤੋਂ ਸੁਖਪਾਲ ਖਹਿਰਾ ਆਉਂਦੇ ਆ ਤਾਂ ਮੁਕਾਬਲਾ ਬਹੁਤ ਜ਼ਿਆਦਾ ਦਿਲਚਸਪ ਹੋਣ ਵਾਲਾ ਹੈ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਿਵੀਆ, tv punjab, ਬਠਿੰਡਾ।